ਮੇਰੇ ਪਿੰਡ ਦੇ ਮੇਰੇ ਪਿੰਡ ਦੇ ਜਿੰਨੇ ਵੀ ਬਲੌਗਰ ਆ ਜਾਂ ਮੁੰਡੇ ਪਿੰਡ ਦੇ ਜਿਹੜੇ ਵਿੱਚ ਨਹੀਂ ਵੀਡੀਓ, ਹੁਣ ਤਾਂ ਕਾਫੀ ਮੇਰੇ ਪਿੰਡ ਦੇ ਜਿਹੜੇ YouTube video ਬਣਾਉਂਦੇ ਆ, ਉਹ ਹੁਣੀ ਹੁਣੀ ਆ ਪਰਸੋਂ ਪਰਸੋਂ ਹੀ ਹੋ ਗਈ, ਹਾਂ ਪਰਸੋਂ ਪਰਸੋਂ ਉਹ ਪਾਕਿਸਤਾਨ ਜਾ ਕੇ ਆਏ ਆ। ਕਰਤਾਰਪੁਰ ਸਾਹਿਬ ਜਿਹੜਾ ਕੋਰੀਡੋਰ ਬਣਿਆ, ਕਰਤਾਰਪੁਰ ਸਾਹਿਬ ਜਿਹੜਾ ਉੱਨੀ ਕੁ ਜਿੰਨਾ ਤਿੰਨ ਕਿਲੋਮੀਟਰ ਦੇ ਵਿੱਚ ਉਹਨੂੰ ਘੇਰਾ ਜਿਹਾ ਬਣਾ ਕੇ, ਤਾਰਾਂ ਲਾ ਕੇ, ਆਰਮੀ ਲਾ ਕੇ, ਵੀ ਉਨੀ ਜਗ੍ਹਾ ਆਪਣੇ ਸਿੱਖ ਜਾ ਕੇ ਦਰਸ਼ਨ ਕਰਕੇ ਵਾਪਸ ਆ ਜਾਂਦੇ ਆ। ਉਹਦੇ ਵਿੱਚ ਜੋ ਜੋ ਹੁੰਦਾ ਪ੍ਰੋਸੈਸ ਤੁਹਾਨੂੰ ਮੈਂ ਸਾਰਾ ਦੱਸੂਗਾ ਵੀ ਕਿਆ ਕੁਛ ਹੁੰਦਾ, ਵੀ ਕਿਆ ਕੁਛ ਹੋਣਾ ਚਾਹੀਦਾ, ਕਿਆ ਕੁਛ ਨਹੀਂ ਹੋਣਾ ਚਾਹੀਦਾ। ਤੇ ਅੱਜ ਦੀ ਲਾਈਵ ਵੀਡੀਓ 'ਚ ਤੁਹਾਡਾ ਸਵਾਗਤ ਹੈ। ਇੱਕ ਗੱਲ ਦੱਸਾਂਗਾ ਤੁਹਾਨੂੰ ਵੀ ਜੇ ਇਦਾਂ ਹੋ ਜਾਵੇ ਤਾਂ ਥੋੜਾ ਸੌਖਾ ਹੋ ਜਾਊਗਾ ਕਿ ਮੈਂ ਤਾਂ ਉੱਥੇ ਦੋ ਰਾਤਾਂ ਲਾ ਕੇ ਕਰਤਾਰਪੁਰ ਸਾਹਿਬ ਗੁਰਦੁਆਰੇ ਦੇ ਵਿੱਚ, ਤੇ ਚਾਰ ਵਾਰ ਮੈਂ ਕੋਰੀਡੋਰ ਥਰੂ ਜਾ ਆਇਆ। ਮੈਂ ਹਰ ਵਾਰ ਚੀਜ਼ ਮੈਂ ਨਵੀਂ ਨਵੀਂ ਚੀਜ਼ ਦੇਖਦਾ, ਉਹ ਸਾਰਾ ਅਨੁਭਵ ਤੁਹਾਡੇ ਨਾਲ ਸਾਂਝੇ ਕਰਾਂਗੇ, ਗੱਲਬਾਤ ਕਰਾਂਗੇ ਇਹਦੇ ਬਾਰੇ 'ਚ। ਤੇ ਗੁੱਜਰ ਬਾਈ ਹੈ ਨਹੀਂ, ਤੇ ਸਬਜ਼ੀ ਸੁਬਜ਼ੀ ਵੀ ਦੇਖਦੇ ਕੋਈ ਮਿਲ ਜਵੇ। ਵੈਸੇ ਜਾਲਾ ਜਿਹਾ ਤਾਂ ਬਹੁਤ ਬਣਾ ਲਿਆ ਇੱਥੇ ਆਹ ਸਾਰੇ ਚਾਰੇ ਪਾਸੇ, ਆਹ ਜਿਹੜਾ ਜਾਲਾ ਜਿਹਾ ਸਾਰੀ ਸਬਜ਼ੀ ਦਾ ਬਣਿਆ ਹੋਇਆ, ਪਰ ਉਹਨਾਂ ਕ ਉਹ ਹੈ ਨਹੀਂ। ਇੱਧਰ ਵੀ ਕੱਖ ਬਹੁਤ ਹੋਇਆ ਹੋਇਆ, ਕੂਲਰ ਵੀ ਆਪਣੇ ਬੜੇ ਘੈਂਟ ਹੋਏ ਆ, ਮੌਸਮ ਵੀ ਥੋੜਾ ਖੁੱਲਿਆ ਹੋਇਆ ਅੱਜ। ਜਿਹੜਾ ਮੌਸਮ ਇੰਨੀ ਹੁਮਸ ਜੀ ਨਹੀਂ ਹੈਗੀ ਮੌਸਮ ਦੇ ਵਿੱਚ, ਹਵਾ ਚੱਲ ਰਿਹਾ, ਤੁਸੀਂ ਦੇਖੋ ਆਹ ਹਵਾ ਚੱਲ ਰਹੀ ਹਲਕੀ ਹਲਕੀ ਜੀ। ਬਸ ਹੁਣ ਮੀਂਹ ਮੂੰਹ ਤਾਂ ਕਿਤੇ ਗਿਆ। ਆਹ ਕਦੇ ਟੇਢਾ ਹੋ ਰਿਹਾ ਬੂਟਾ ਇੰਨਾ, ਜਿਹੜਾ ਸਾਈਡ ਵਾਲਾ, ਇਹਦੇ ਥੱਲੇ ਮਿੱਟੀ ਮੁੱਟੀ ਲੱਗੂ, ਇਹਦੇ ਪਰ ਤਾਂ ਇੰਨਾ ਜ਼ੋਰ ਵੀ ਨਹੀਂ ਪੈ ਰਿਹਾ, ਇੰਨੀ ਤਾਂ ਹਵਾ ਵੀ ਨਹੀਂ ਹੈਗੀ ਜਿੰਨਾ ਟੇਢਾ ਹੋ ਰਿਹਾ ਇਹ। ਇਹ ਥੱਲੇ ਥੋੜ੍ਹੀ ਥੋੜ੍ਹੀ ਜਿੱਦਾਂ ਇੱਦਾਂ ਮਿੱਟੀ ਜਿਹੀ ਲਵਾਵਾਂਗੇ ਥੋੜ੍ਹੀ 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 ਥੋੜ੍ਹੀ, ਜ਼ਿਆਦਾ ਨਹੀਂ। ਆਹ ਦੇ ਕਿੰਨਾ ਹੁਣ ਇੱਧਰ ਨੂੰ ਟੇਢਾ ਹੋ ਗਿਆ ਇਹ। ਵੈਸੇ ਕਈ ਵਾਰ ਹੁਣ ਜੜ੍ਹਾਂ ਨੇ ਨਾ ਮਜ਼ਬੂਤ ਵੀ ਹੋਣਾ ਨਾ, ਹਿੱਲ ਹਿੱਲ ਕੇ ਉਹ ਫਿਰ ਉਨੀ ਪਕੜ ਕਰਦੀ ਫਿਰ ਥੱਲੇ ਇਹ। ਇਹਦੀ ਸਫਾਈ ਕਰਵਾ ਕੇ ਨਾ ਇੱਕ ਵਾਰੀ ਬੂਟਿਆਂ ਦੇ ਥੱਲੇ ਥੱਲੇ ਮਿੱਟੀ ਜਿਹੀ ਲਵਾ ਦਈਏ ਇੱਕ ਵਾਰੀ। ਆ ਵੀ ਮੈਂ ਦੇਖ ਆਵਾਂ ਨਾ, ਗੁੱਜਰ ਬਾਈ ਨੇ ਇਹ ਘੜਤੇ ਤੇ ਇਹ ਉਹ ਉੱਥੇ ਜਦੋਂ ਮੈਂ ਰੋਕ ਤੇ ਬਾਈ ਨੂੰ, ਗੁੱਜਰ ਬਾਈ ਨੂੰ ਮੈਂ ਮੈਂ ਬਾਈ ਵੀ ਥੋੜਾ ਤਜਰਬਾ ਕਰਕੇ ਦੇਖੀ ਇਸ ਵਾਰੀ ਵੀ ਜੇ ਆਪਾਂ ਥੱਲੇ ਤੇ ਛਿੱਲਦੇ ਨਹੀਂ ਵੀ ਕੁਛ ਮੋਟੇ ਹੁੰਦੇ ਥੱਲੇ ਤੇ। ਵੈਸੇ ਹੈ ਫਰਕ ਬੂਟੇ ਦਾ ਯਾਰ, ਇੱਥੇ ਦੇ ਬਾਅਦ ਮੈਂ ਨਾ ਛਿਲਾਏ ਨਹੀਂ ਤੇ ਹੈਗੇ, ਇਹ ਕਿੰਨੇ ਮੋਟੇ ਹੋ ਗਏ ਆਹ ਹੈਂ। ਆ ਤੇ ਇੱਥੇ ਮੈਂ ਛਿਲਾਏ ਨਹੀਂ ਤੇ ਫਰਕ ਆ ਦੂਜੇ ਬੂਟਿਆਂ ਨਾਲੋਂ ਇਹਨਾਂ ਦਾ। ਨਾ ਇਹਨਾਂ ਨੂੰ ਕਿੰਨਾ ਨਾ ਹਵਾ ਦਾ ਫਰਕ ਪੈਣਾ ਇਹ। ਆਹ ਬੂਟੇ ਮੈਂ ਥੱਲੇ ਛਿਲਾਏ ਨਹੀਂ ਤੇ ਹੈਗੇ ਇਹ। ਫਰਕ ਆ ਭਾਈ ਬੂਟਿਆਂ ਦਾ। ਹੂੰ ਅਗਲੀ ਵਾਰ ਅੰਡਰਲਾਈਨ ਡਿਸਲਾਈਨ ਕੀਤਾ ਜਾਵੇ, ਇਹ ਬੂਟੇ ਜਦ ਲੱਗ ਗਏ ਛਿਲਾਉਣੇ ਨਹੀਂ ਹੈਗੇ, ਵੀ ਥੱਲੇ ਤੇ ਮੋਟੇ ਬਹੁਤ ਹੋਏ ਹੋਏ ਆ ਇਹ, ਵਧਣ ਨੂੰ ਤਾਂ ਇੱਕੋ ਲੱਤ ਵੱਧਦੇ ਫਿਰ ਇਹ ਉੱਪਰ ਉੱਪਰ ਜਾਂਦੇ ਫਿਰ ਇਹ। ਆਹ ਦੇਖੋ ਫਰਕ ਹੈ ਬੂਟਿਆਂ ਦਾ, ਕਿੰਨੇ ਮੋਟੇ ਹੋ ਗਏ ਆਹ। ਆਹ ਦੇਖੋ ਕਿੰਨਾ ਮੋਟਾ ਹੋਇਆ ਹੋਇਆ ਹੈ। ਹੁਣ ਉੱਧਰਲੇ ਉਹਨਾਂ ਨਾਲ ਫਰਕ ਹੈ, ਹੁਣ ਤੁਹਾਨੂੰ ਇੱਥੇ ਕੈਮਰੇ 'ਚ ਦਿਖਦੇ ਨਹੀਂ ਹੋਣੇ ਇਹਨੇ, ਇਹ ਮੈਨੂੰ ਦਿਖ ਰਹੇ ਆ ਇਹ।
ਤੇ ਹੁਣ ਗੱਲ ਕਰਦੇ ਹਾਂ ਆਪਾਂ ਪਾਕਿਸਤਾਨ ਦੀ। ਪਾਕਿਸਤਾਨ ਵਾਲਿਆਂ ਨੇ ਜਿਹੜਾ ਕੋਰੀਡੋਰ ਬਣਾਇਆ ਹੋਇਆ, ਉਹ ਨਾ ਉੱਥੇ ਪੰਜ ਹਜ਼ਾਰ ਬੰਦੇ ਦਾ ਇੰਤਜ਼ਾਮ ਕੀਤਾ ਇੱਕ ਦਿਨ ਦਾ, ਵੀ ਇੱਕ ਦਿਨ ਦੇ ਵਿੱਚ ਪੰਜ ਹਜ਼ਾਰ ਬੰਦਾ ਉੱਥੇ ਆ ਸਕਦਾ। ਪਰ ਆਪਣੇ ਜਿਹੜੇ ਉੱਥੇ ਬੰਦੇ ਜਾਂਦੇ ਆ, ਸੌ ਜਾਂਦਾ, ਡੇਢ ਸੌ ਜਾਂਦਾ, ਦੋ ਸੌ ਜਾਂਦਾ, ਹੱਦ ਤਿੰਨ ਸੌ ਹੋ ਜਾਂਦਾ। ਮਹਿਕ ਨੇ ਆਨਲਾਈਨ ਅਪਲਾਈ ਕਰਿਆ ਤਾਂ ਬਾਕੀ ਤੁਹਾਨੂੰ ਤਾਂ ਸਾਰਿਆਂ ਨੂੰ ਪਤਾ ਹੀ ਹੋਣਾ, ਉੱਥੇ ਵਾਸਤੇ ਪਾਸਪੋਰਟ ਜ਼ਰੂਰੀ ਹੈ, ਪਾਸਪੋਰਟ ਆਪਣੇ ਕੋਲ ਤੁਹਾਡੇ ਕੋਲ ਹੋਣਾ ਚਾਹੀਦਾ। ਤੇ ਇੱਕ ਇਹਨਾਂ ਦੀ ਸਾਈਡ ਹੈ ਪ੍ਰਕਾਸ਼ ਪੁਰਬ ਪੰਜ ਸੌ ਪੰਜਾਹ, ਸਰਚ ਕਰ ਲਓ। ਮੈਂ ਇੱਕ ਵੀਡੀਓ ਬਣਾਈ ਇਹਦੇ ਪਰ, ਜਿਹੜੀ ਅੱਜ ਵਾਲੀ ਵੀਡੀਓ 'ਚ ਉਹਦੇ ਵਿੱਚ ਆਉਣਾ, ਜਿਹੜੇ ਆਪਾਂ mahal vlog ਪਰ ਪਾਣੀ, ਉਹ ਵੀਡੀਓ 'ਚ ਸਾਰਾ ਕੁਝ ਐਕਸਪਲੇਨ ਵੀ ਕੀਤਾ ਹੋਇਆ ਮੈਂ। ਤੇ ਉਸ ਤੋਂ ਬਾਅਦ ਪਹਿਲਾਂ ਪੰ ਦਸ ਤੋਂ ਪੰਦਰਾਂ ਦਿਨ ਪਹਿਲਾਂ ਅਪਲਾਈ ਕਰਨਾ ਪੈਂਦਾ। ਫਿਰ ਜਦੋਂ ਦੂਏ ਤਿੰਨ ਦਿਨ ਪੁਲਿਸ ਇਨਕੁਆਰੀ ਆ ਜਾਂਦੀ ਹੈ, ਪੁਲਿਸ ਕੋਲ ਜਾਣਾ ਪੈਂਦਾ ਆਧਾਰ ਕਾਰਡ ਲੈ ਕੇ, ਕੋਈ ਦੋ ਬੰਦੇ ਗਵਾਹ ਲੈ ਕੇ ਜਾਣੇ ਪੈਂਦੇ ਆ। ਤੇ ਗਵਾਹ ਤੋਂ ਬਾਅਦ ਫਿਰ ਉਹ ਜਿੱਥੇ ਜਿਹੜਾ ਇਹਨਾਂ ਦਾ ਫਾਰਮ ਉੱਥੇ ਜਾਂਦਾ। ਉਸ ਤੋਂ ਬਾਅਦ ਜਦੋਂ ਜਾਣ ਤੋਂ ਪਹਿਲਾਂ ਡੇਟ, ਜਿੱਦਾਂ ਹੁਣ ਸਮਝ ਲਈਏ ਆਪਾਂ ਨੇ ਅੱਜ ਤੇ ਦਸ ਤਰੀਕ ਨੂੰ ਜਾਣਾ ਤੇ ਸੱਤ ਦਸ ਨੂੰ ਜਾਣਾ, ਤੇ ਸੱਤ ਤਰੀਕ ਨੂੰ ਇੱਕ ਉਹ ਆ ਜਾਂਦਾ ਫਿਰ ਇਹਨਾਂ ਦਾ ਮੈਸੇਜ ਆ ਜਾਂਦਾ ਵੀ ਤੁਸੀਂ ਜਾ ਸਕਦੇ ਜਾਂ ਨਹੀਂ ਚਾਹੀਦਾ, ਈ ਟੀ ਏ ਫਾਰਮ ਕਹਿੰਦੇ ਉਹਨੂੰ। ਉਹਦਾ ਕਨਫਰਮ ਆ ਜਾਂਦਾ। ਹੁਣ ਸਾਡੇ ਇੱਕ ਬੰਦਾ ਨੋਟ ਕਨਫਰਮ ਆ ਗਿਆ, ਉਹਦੇ ਵਿੱਚ ਨਾ ਮੈਂ ਡੈਡੀ ਦੇ ਸਪੈਲਿੰਗ ਗਲਤ ਤੇ, ਆਧਾਰ ਕਾਰਡ ਪਰ ਕੁਛ ਤੇ, ਪਾਸਪੋਰਟ ਪਰ ਕੁਛ ਤੇ, ਸਕੂਲ ਵਾਲੇ ਪੇਪਰਾਂ ਪਰ ਕੁਛ, ਉਹਨਾਂ ਨੇ ਇੰਨੇ 'ਚ ਡਿਕਲਾਈਨ ਕਰਤਾ ਵੀ ਨਹੀਂ ਜਾ ਸਕਦਾ ਹੈਗਾ। ਮੈਨੂੰ ਬੜਾ ਦੁੱਖ ਲੱਗਿਆ, ਮੈਂ ਕਿਹਾ ਇੱਕ ਛੋਟੀ ਜਿਹੀ ਗਲਤੀ ਕਰ ਵਿਚਾਰਾ ਪਾਕਿਸਤਾਨੀ ਜਾਂ ਕੋਰੀਡੋਰ 'ਚ ਜਾ ਨਹੀਂ ਸਕਿਆ ਹੈਗਾ। ਮੈਨੂੰ ਇਹ ਨਹੀਂ ਸਮਝ ਲੱਗੀ ਜਦੋਂ ਮਹਿਕ ਅਪਲਾਈ ਕਰਦਾ ਤਾਂ ਵੀ ਘੱਟੋ ਘੱਟ ਜੇ ਥੋੜੀ ਪੰਜ ਹਜ਼ਾਰ ਬੰਦੇ ਦੀ ਜਗ੍ਹਾ ਹੈ, ਮੈਨੂੰ ਲੱਗਦਾ ਵੀ ਇਹ ਪੰਜ ਸੌ ਬੰਦੇ ਦੇ ਸਲੋਟ ਖੋਲ੍ਹਦੇ, ਪੰਜ ਸੌ ਬੰਦਾ ਜਿਹੜੇ ਵੀ ਜਦੋਂ ਆਪਾਂ ਆਨਲਾਈਨ ਅਪਲਾਈ ਕਰਦੇ ਹਾਂ ਪੰਜ ਸੌ ਬੰਦੇ ਦੇ ਪੇਪਰ ਭਰੇ ਜਾਂਦੇ ਆ। ਪੰਜ ਸੌ ਵਿੱਚ ਹੁਣ ਕਿਸੇ ਨੂੰ ਮਜਬੂਰੀ, ਹੁਣ ਸਾਡੇ ਵੀ ਘੱਟੋ ਘੱਟ ਵੀ ਉੱਨੀ ਤੋਂ ਵੀਹ ਬੰਦੇ ਦੇ ਭਰੇ ਤੇ ਤਿੰਨ ਬੰਦੇ ਵਿੱਚ ਤੇ ਮਿਸ ਮਾਰ ਗਏ, ਰਹਿ ਗਏ ਸਤਾਰਾਂ, ਇੱਕ ਬੰਦਾ ਡਿਕਲਾਈਨ ਹੋ ਗਿਆ, ਸੋਲਾਂ ਕੁ ਬੰਦੇ ਰਹਿ ਗਏ ਤੇ ਫਿਰ ਇਹਨਾਂ ਦੇ ਜਾਣੇ ਵਾਲੇ ਜਿਹੜੇ। ਮਹਿਕ ਦਾ ਵਿਚਾਰ ਦਾ ਕੈਂਸਲ ਹੋ ਜਾਣਾ। ਮਹਿਕ ਦਾ ਪਾਸਪੋਰਟ ਜਮ੍ਹਾਂ ਕਰਾ ਤਾ ਸਾਊਥ ਕੋਰੀਆ ਵਾਸਤੇ, ਸਾਊਥ ਕੋਰੀਆ ਦਾ ਵੀਜ਼ਾ ਮਿਲਿਆ ਨਹੀਂ ਮਹਿਕ ਨੂੰ ਤੇ ਪਾਸਪੋਰਟ ਐਮਬੈਸੀ ਵਿੱਚ ਜਮ੍ਹਾਂ ਤਾ। ਜਾਣਾ ਤਾਂ ਇਹਨਾਂ ਨੇ ਚਾਰ ਤਰੀਕ ਨੂੰ, ਇੱਕ ਤਰੀਕ ਨੂੰ ਉਹਨਾਂ ਨੇ ਪਾਸਪੋਰਟ ਡਿਸਪੈਚ ਕਰਤਾ ਉੱਥੇ ਦਿੱਲੀ ਤੇ, ਦੋ ਤਰੀਕ ਨੂੰ ਉੱਥੇ ਹੀ ਪਿਆ ਰਿਹਾ, ਤਿੰਨ ਤਰੀਕ ਨੂੰ ਅੰਬਾਲੇ ਆ ਗਿਆ ਤਾ। ਫਿਰ ਜਦ ਤਿੰਨ ਤਰੀਕ ਨੂੰ ਅੰਬਾਲੇ ਆਇਆ, ਮੈਂ ਕਿਹਾ ਵੀ ਹੁਣ ਤਾਂ ਅੰਬਾਲੇ ਫਿਰ ਅੰਬਾਲੇ ਤੇ ਫਿਰ ਸਰਚ ਕੀਤਾ, ਚੰਡੀਗੜ੍ਹ ਆ ਗਿਆ। ਫਿਰ ਡੇਢ ਘੰਟੇ ਬਾਅਦ ਸਰਚ ਕੀਤਾ, ਦਸ ਸਾਢੇ ਦਸ ਗਿਆਰਾਂ ਕੁ ਵਜੇ ਨੂੰ ਮੈਂ ਫਿਰ ਰੋਪੜ ਆ ਗਿਆ। ਤਾਂ ਰੋਪੜ ਤੇ ਫਿਰ ਜਾਂਦਾ ਚਮਕੌਰ ਸਾਹਿਬ, ਚਮਕੌਰ ਸਾਹਿਬ ਤੋਂ ਫਿਰ ਇੱਥੇ ਸਾਡੇ ਪਿੰਡਾਂ 'ਚ ਆਉਂਦਾ ਇਹ। ਫਿਰ ਮੈਂ ਰੋਪੜ ਫੋਨ ਕੀਤਾ, ਮੈਂ ਕਿਹਾ ਵੀ ਪਾਸਪੋਰਟ ਦੇ ਦਿਓ। ਫਿਰ ਪਾਸਪੋਰਟ ਮਿਲਿਆ ਮਾਲਕ ਦਾ। ਉਹ ਇੱਦਾਂ ਦਿੰਦੇ ਨਹੀਂ, ਜੇ ਹੁਣ ਮੈਂ ਜਾਊਂਗਾ ਤਾਂ ਮੈਨੂੰ ਦੇਣਗੇ, ਮੇਰਾ ਆਧਾਰ ਕਾਰਡ ਲੱਗਣਾ ਉੱਥੇ, ਮੈਨੂੰ ਦੇ ਸਕਦੇ, ਹੋਰ ਬੰਦੇ ਨੂੰ ਦਿੰਦੇ ਨਹੀਂ ਹੈਗੇ। ਫਿਰ ਈਮੇਲ ਕੀਤੀ ਉਹਨਾਂ ਨੂੰ, ਆਈਡੀਆਂ ਭੇਜੀਆਂ ਆਪਣੀਆਂ, ਕਿਹੜੇ ਕਿਹੜੇ ਨੰਬਰ ਪਰ ਤੇ ਨੰਬਰ ਲਿਖੇ ਹੋਏ ਤੇ ਉਹ ਨੰਬਰਾਂ ਪਰ ਤੇ ਕਾਲ ਕਰਵਾਈ, ਫਿਰ ਉਹਨਾਂ ਨੇ ਪਾਸਪੋਰਟ ਦਿੱਤੇ। ਫਿਰ ਉੱਥੇ ਤੇ ਪਰਮੇਸ਼ਰ ਨੇ ਪਾਸਪੋਰਟ, ਫਿਰ ਹੌਲੀ ਟਰਾਲੀ ਕਰੀ, ਬੜਾ ਚੱਕਰ। ਫਿਰ ਮੈਂ ਨੂੰ ਪਾਸਪੋਰਟ ਮਿਲ ਗਿਆ ਤੇ ਫਿਰ ਇਹ ਕਰਤਾਰਪੁਰ ਸਾਹਿਬ ਜਾਇਆ। ਤਾਂ ਉਹ ਹੁਣ ਬਲੌਗ ਪਾਉਣਗੇ ਸਾਰੇ ਇਹ।
ਥੋੜ੍ਹਾ ਡਿਫੀਕਲਟ ਕੀਤਾ ਹੋਇਆ। ਮੈਂ ਤਾਂ ਕਹਿੰਦਾ ਵੀ ਦੇਖੋ, ਆਧਾਰ ਕਾਰਡ ਹੋਵੇ ਬੰਦੇ ਕੋਲ ਵੱਧ ਤੋਂ ਵੱਧ। ਜੇ ਹੁਣ ਪਿੰਡ ਵਿੱਚੋਂ ਪ੍ਰੋਗਰਾਮ ਬਣ ਗਿਆ ਜਾਣ ਵਾਲਿਆਂ ਦਾ, ਪਿੰਡ ਦੇ ਸਰਪੰਚ ਨੂੰ ਕਹੇ ਜਾ ਕੇ ਭਾਈ ਅਸੀਂ ਚਾਰ ਬੰਦੇ ਚੱਲੇ ਹਾਂ, ਉਹ ਲਿਖ ਲਵੇ ਆਪਣੇ ਕੋਲ ਫਾਰਮ ਹੋਵੇ, ਲਿਖ ਲਵੇ ਆਪਣੇ ਕੋਲ। ਉਹ ਜੇ ਜ਼ਿਆਦਾ ਹੀ ਇੰਨਾ ਥਾਣੇ 'ਚ ਜਾ ਕੇ ਦੇ ਆ, ਭਾਈ ਆਹ ਸਾਡੇ ਚਾਰ ਬੰਦੇ ਪਾਕਿਸਤਾਨ ਗਏ ਆ। ਜਦੋਂ ਵਾਪਸ ਆ ਫਿਰ ਆ ਕੇ ਰਿਪੋਰਟ ਕਰਦੇ, ਹਾਂ ਭਾਈ ਸਾਡੇ ਚਾਰੇ ਬੰਦੇ ਵਾਪਸ ਆ ਗਏ। ਇੱਦਾਂ ਚਾਹੀਦਾ ਜੇ ਜ਼ਿਆਦਾ ਜਾਂ ਈਜ਼ੀ ਉਹ ਕਰਨਾ ਮੇਰੇ ਹਿਸਾਬ ਦੇ ਨਾਲ। ਜਾਂ ਫਿਰ ਬੰਦੇ ਕੋਲ ਜੇ ਜੇ ਪਾਸਪੋਰਟ ਹੀ ਕਰਨਾ ਹੈ, ਪਾਸਪੋਰਟ ਬੰਦੇ ਜਿਹਦੇ ਕੋਲ ਬੰਦੇ ਕੋਲ ਪਾਸਪੋਰਟ ਆ, ਉੱਥੇ ਕੋਰੀਡੋਰ ਪਰ ਜਾਵੇ, ਜਾਂ ਪੰਜ ਹਜ਼ਾਰ ਬੰਦਾ ਜਾ ਸਕਦਾ, ਉੱਥੇ ਆਪਣਾ ਪਾਸਪੋਰਟ ਦਿਖਾਵੇ ਵੀ ਭਾਈ ਮੈਂ ਜਾ ਕੇ ਵਾਪਸ ਆ ਜਾਣਾ। ਪਰ ਕੋਰੀਡੋਰ ਦਾ ਮਤਲਬ ਕੀ ਹੋਇਆ? ਇੱਕ ਉਨੀ ਕੁ ਜਗ੍ਹਾ ਵਿੱਚ ਉਹ ਲੱਗਿਆ ਹੋਇਆ ਵੀ ਉਨੀ ਕੁ ਜਗ੍ਹਾ ਤੁਸੀਂ ਘੁੰਮ ਕੇ ਵਾਪਸ ਆ ਜਾਂਦੇ ਆ। ਮਤਲਬ ਉਹ ਤਾਂ ਤਾਰਾਂ ਦਾ ਟੱਪੇ ਨਹੀਂ ਸਕਦਾ, ਉਹਨਾਂ ਦੀ ਆਰਮੀ ਲੱਗੀ, ਉਹਨਾਂ ਨੂੰ ਵੀ ਖਤਰਾ ਸਾਨੂੰ। ਯਾਰ ਜਦੋਂ ਮੈਂ ਗੱਲਾਂ ਬੋਲ ਦੇਵਾਂ ਤਾਂ ਗੱਲਾਂ ਦਾ ਬਹੁਤ ਹੋ ਜਾਣੇ ਦਿਮਾਗ ਦੇ ਉੱਪਰ। ਹੁਣ ਮੈਂ ਜੇ ਮੈਂ ਹੁਣ ਇੰਡੀਆ ਔਰ ਪਾਕਿਸਤਾਨ ਦਾ ਕੰਪੇਅਰ ਕਰਾਂ, ਮੈਂ ਜਾ ਕੇ ਆਇਆ ਬਾਈ ਉੱਥੇ ਪਾਕਿਸਤਾਨ, ਦਸ ਦਿਨ ਲਾ ਕੇ ਆਇਆ ਮੈਂ। ਉਹ ਤਾਂ ਹਾਲੇ ਯਾਰ ਆਪਣਾ ਤਾਂ ਇੰਡੀਆ ਬਹੁਤ ਗਰੋਥ ਕਰ ਰਿਹਾ ਇਸ ਟਾਈਮ। ਜੇ ਮੈਂ ਇਹੋ ਲਾਵਾਂ ਵੀ ਇੰਡੀਆ ਦਸ ਸਾਲ ਅੱਗੇ ਉਹਨਾਂ ਤੇ, ਪਾਕਿਸਤਾਨ ਵਾਲਿਆਂ ਦੇ, ਜਿੱਥੇ ਮੈਂ ਦੇਖ ਕੇ ਆਇਆ ਸਾਰਾ ਕੁਝ। ਹਾਲੇ ਉੱਥੇ ਉਹੀ ਜਿਹੜਾ ਹਾਲੇ ਪੁਰਾਣਾ ਕਲਚਰ ਚੱਲ ਰਿਹਾ, ਬਹੁਤ ਚੀਜ਼ਾਂ ਮੈਂ ਦੇਖ ਕੇ ਆਇਆ ਉੱਥੇ। ਹਾਲੇ ਇੰਡੀਆ ਤਾਂ ਬਹੁਤ ਅੱਗੇ ਮੈਂ ਕਹਿੰਦਾ ਵੀ ਪਾਕਿਸਤਾਨ ਵਾਲਿਆਂ ਤੇ ਯਾਰ। ਕੁਝ ਨਾ ਕੁਝ ਕਰਨਾ ਚਾਹੀਦਾ ਇਹਦੇ ਬਾਰੇ। ਕਿ ਮੈਂ ਉੱਥੇ ਜਦੋਂ ਦੋ ਰਾਤਾਂ ਲਾ ਕੇ ਉਹਨਾਂ ਦਾ ਸਿਸਟਮ ਦੇਖ ਕੇ ਆਇਆ ਵੀ ਸਿੱਖਾਂ ਵਾਸਤੇ ਉਹਨਾਂ ਨੇ ਯਾਰ ਕਿਆ ਚੀਜ਼ ਬਾ ਕਮਾਲ ਚੀਜ਼ ਉੱਥੇ ਕਰਕੇ ਰੱਖਤੀ। ਹੋਸਪਿਟਲ ਬਣਾ ਤਾ, ਕਿੱਦਾਂ ਕਿੱਦਾਂ ਬੰਦੇ ਨੇ ਜਾਣਾ, ਕਿੱਦਾਂ ਉਤਰਨਾ, ਕਿੱਦਾਂ ਤੁਸੀਂ ਲੰਗਰ ਪਾਣੀ ਛਕਣਾ, ਕਿੱਦਾਂ ਤੁਸੀਂ ਸਰੋਵਰ ਇਸ਼ਨਾਨ ਕਰਨਾ, ਕਿੱਦਾਂ ਤੁਸੀਂ ਵਾਪਸ ਆਉਣਾ। ਇਹ ਥੋੜ੍ਹੀ ਜਿਹੀ ਖੁੱਲ੍ਹ ਦੇਣੀ ਚਾਹੀਦੀ ਹੁਣ। ਥੋੜ੍ਹਾ ਡਿਫੀਕਲਟ ਕੀਤਾ ਹੋਇਆ ਜ਼ਿਆਦਾ। ਇੱਕ ਹੋਰ ਮਹਿਕ ਨੇ ਫਾਰਮ ਭਰੇ ਸਾਰਿਆਂ ਦੇ, ਜਿੰਨੇ ਵੀ ਸਾਡੇ ਮੇਰੇ ਪਿੰਡ ਵਾਲੇ ਗਏ ਆ, ਅਤੇ ਇੱਕ ਫਾਰਮ ਭਰਨੇ ਨੂੰ ਪਤਾ ਕਿੰਨਾ ਟਾਈਮ ਲੱਗਦਾ? ਚਾਲੀ ਤੋਂ ਪੰਤਾਲੀ ਮਿੰਟ ਲੱਗ, ਤੀਹ ਤੋਂ ਚਾਲੀ ਮਿੰਟ ਲੱਗ ਜਾਂਦੇ ਇੱਕ ਫਾਰਮ ਭਰਨੇ ਵਾਸਤੇ। ਉਹ ਫੋਟੋ ਅਪਲੋਡ ਕਰਨੀ ਪੈਂਦੀ ਹੈ, ਆਧਾਰ ਕਾਰਡ ਫੋਟੋ ਕਰਨੀ ਪੈਂਦੀ, ਪੀ ਡੀ ਐਫ ਫਾਈਲ ਬਣਾਉਣੀ ਪੈਂਦੀ, ਬਹੁਤ ਔਖਾ ਹੋ ਜਾਂਦਾ, ਬਹੁਤ ਜ਼ਿਆਦਾ ਡਿਫੀਕਲਟ ਆ। ਪਰ ਬਾਕੀ ਤੁਸੀਂ ਵੀ ਕਮੈਂਟਾਂ ਵਿੱਚ ਦੱਸਿਓ ਵੀ ਕਿਆ ਹੋਣਾ ਚਾਹੀਦਾ ਜਿਹੜਾ ਵੀ ਕਰਤਾਰਪੁਰ ਸਾਹਿਬ ਲਾਂਘੇ ਵਾਸਤੇ ਜਾਣ ਵਾਸਤੇ ਵੀ ਕਿਆ ਕਿਆ ਕੁਛ ਹੋਣਾ ਚਾਹੀਦਾ। ਮੈਂ ਤਾਂ ਇਹ ਕਹਿੰਦਾ ਵੀ ਚੱਲ ਜੇ ਬੰਦੇ ਨੇ ਜਾਣਾ, ਜੇ ਥਾਣੇ ਜਾ ਕੇ ਲਿਖਾਇਆ ਕਰੇ, ਭਾਈ ਅਸੀਂ ਚਾਰ ਬੰਦੇ ਚੱਲੇ ਹਾਂ, ਕੱਲ੍ਹ ਨੂੰ ਚੱਲੇ ਹਾਂ, ਥਾਣੇ ਜਾ ਕੇ ਲਿਖਾ ਭਾਈ, ਉਹ ਈਮੇਲ ਕਰਦੇ ਭਾਈ ਸਾਡੇ ਚਾਰ ਬੰਦੇ ਪਿੰਡ ਦੇ ਆ ਰਹੇ ਆ, ਜਾ ਕੇ ਦੇਖਿਓ, ਤੇ ਹਾਂ ਭਾਈ ਤੁਹਾਡੇ ਚਾਰ ਬੰਦੇ ਪਿੰਡ ਵਾਲੇ ਆਉਣਾ ਉੱਥੇ ਦੇਖ, ਹਾਂਜੀ ਚਾਰ ਬੰਦੇ ਨੋਟ ਕਰੇ, ਚਲੋ ਭਾਈ ਜਾ ਕੇ ਵਾਪਸ ਆ ਜਾਣਾ। ਥੋੜ੍ਹਾ ਈਜ਼ੀ ਕਰਨਾ ਚਾਹੀਦਾ ਯਾਰ, ਬਹੁਤ ਜ਼ਿਆਦਾ ਡਿਫੀਕਲਟ ਕੀਤਾ ਹੋਇਆ। ਤੀਹ ਤੋਂ ਚਾਲੀ ਮਿੰਟ ਲੱਗਦੇ ਇੱਕ ਬੰਦੇ ਦਾ ਫਾਰਮ ਭਰਨ ਵਾਸਤੇ। ਬੜਾ ਦੁੱਖ ਲੱਗਦਾ ਚੀਜ਼ ਦਾ ਤਾਂ ਯਾਰ। ਦੋਨੇ ਮੁਲਕ ਜਾ ਮੈਂ ਉੱਥੇ ਜਾ ਕੇ ਦੇਖਿਆ, ਇੱਕੋ ਕਲਚਰ, ਇੱਕੋ ਬੋਲੀ ਸਾਡੀ ਪੰਜਾਬ ਦੀ।
ਹੁਣ ਤਾਂ ਸਰਹੱਦਾਂ ਗਾਹਾਂ ਗਾਹਾਂ ਜੇ ਡਿਵੈਲਪ ਹੋਣਾ, ਜੇ ਦੋ ਮੁਲਕ ਆਪਸ ਵਿੱਚ ਇਕੱਠੇ ਚੱਲਣ, ਉੱਧਰ ਟਰੇਡ ਹੋਵੇ ਸਾਡੀ ਆਪਸ ਦੇ ਵਿੱਚ, ਉੱਧਰ ਚੀਜ਼ਾਂ ਇੱਧਰ, ਉੱਧਰਲੀਆਂ ਚੀਜ਼ਾਂ ਇੱਧਰ ਆਉਣ, ਕਿੰਨਾ ਫਰਕ ਪਊਗਾ ਚੀਜ਼ ਦਾ। ਤੇ ਬਾਕੀ ਬੰਤ ਬਾਈ ਆਇਆ ਹੈ ਮੋਟਰ ਪਰ, ਬੈਠਾ ਬੰਤ ਬਾਈ ਸਵੇਰੇ ਸਵੇਰੇ ਮੋਟਰ, ਹੁਣ ਇਹਨੂੰ ਮੋਟਰ ਲੱਗ ਗਈ ਬਾਈ ਨੂੰ। ਸਵੇਰੇ ਟਾਈਮ ਆ ਕੇ ਮੈਂ ਅਖਬਾਰ ਲਿਆਉਂਦਾ, ਅਖਬਾਰ ਪੜ੍ਹਦਾ ਬਾਈ ਤੇ ਫਿਰ ਆਪਣੀ ਡਿਊਟੀ ਨੂੰ ਜਾਂਦਾ। ਬਾਕੀ ਬਾਈ ਮੇਰੇ ਤੇ ਕੋਈ ਗੱਲ ਗੱਲ ਗਲਤ ਬੋਲੀ ਗਈ ਹੋਵੇ ਕਿ ਇਹ ਪ੍ਰੋਟੋਕਾਲ ਹੁੰਦੇ ਸਰਕਾਰ ਦੇ, ਉਹਨਾਂ ਨੇ ਆਪਣੇ ਹਿਸਾਬ ਨਾਲ ਜਿਹੜਾ ਅਸੀਂ ਤਾਂ ਆਪਣੀ ਗੱਲਬਾਤ ਕਰ ਸਕਦੇ ਹਾਂ, ਉਹਨਾਂ ਨੂੰ ਪਤਾ ਜ਼ਿਆਦਾ ਸਾਡੇ ਬਾਰੇ ਚੀਜ਼ਾਂ। ਜਿੱਦਾਂ ਮੈਂ ਤਾਂ ਕਹਿੰਦਾ ਵੀ ਥੋੜ੍ਹਾ ਈਜ਼ੀ ਹੋਵੇ ਬਸ ਪ੍ਰੋਸੈਸ ਜਾਣ ਵਾਸਤੇ। ਹਾਂ, ਤੇ ਹੁਣ ਭਾਈ ਅੱਜ ਦੀ ਆਪਾਂ ਲਾਈਵ ਵੀਡੀਓ ਬੰਦ ਕਰਦੇ। ਇੱਥੇ ਹਾਲੇ ਸਫਾਈ ਹੋਣੀ ਹੈ, ਗੁੱਜਰ ਬਾਈ ਆਏ ਨਹੀਂ, ਦੋ ਤਿੰਨ ਦਿਨ ਹੋ ਗਏ। ਤੇ ਮੈਂ ਵੀ ਜਾਵਾਂ ਅੱਜ ਭਾਈ, ਸਾਡੇ ਪਿੰਡ ਪਿੰਡ ਵਾਲੇ ਮੁੰਡੇ ਹਫ਼ਤੇ 'ਚ, ਮਹੀਨੇ 'ਚ ਪਤਾ ਹਫ਼ਤੇ ਬਾਅਦ ਇੱਕ ਲੰਗਰ ਲਾਉਂਦੇ ਕੋਲ ਉੱਥੇ ਪੀ ਜੀ ਆਈ। ਅੱਜ ਮੈਂ ਉਹਨਾਂ ਦੇ ਨਾਲ ਜਾਣਾ ਤੇ ਜਿਹੜਾ ਉਹ ਬਲੌਗ ਉਹਨਾਂ ਦੇ ਨਾਲ ਆਉਣਾ ਬਲੌਗ ਉਹ। ਤੇ ਹੁਣ ਮੈਂ ਛੇਤੀ ਤੋਂ ਛੇਤੀ ਨਿਕਲਾਂ ਕਿ ਟਾਈਮ ਦੀ ਕਮੀ ਬਹੁਤ ਹੈ। ਅੱਜ ਮੈਂ ਬੱਚੋ ਹਾਂ ਦੇਖਾਂ ਕੋਈ ਸਬਜ਼ੀ ਸੁਬਜ਼ੀ ਹੋ ਗਈ ਹੋਵੇ, ਦੇਖੀਏ ਭਾਈ ਕੋਈ ਸਬਜ਼ੀ ਸੁਬਜ਼ੀ ਹੋ ਗਈ ਹੋਵੇ, ਮੈਨੂੰ ਲੱਗਦਾ ਕੋਈ ਨਾ ਕੁਛ ਹੋਊਗਾ। ਚੱਲਦੇ ਦੇਖਦੇ ਜਾ ਕੇ। ਹਾਂ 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 ਕੱਢੀਏ ਗੇੜਾ ਬਾਈ। ਕਿ ਮੈਂ ਵੀ ਅੱਜ ਦੋ ਦਿਨ ਬਾਅਦ ਆਇਆ ਮੋਟਰ ਪਰ। ਇਹ ਤਾਂ ਹੁਣ ਕੋਈ ਨਾ ਕੋਈ ਜਿੱਦਾਂ ਆ ਹੈ ਸ਼ਾਇਦ ਕੋਈ ਨਾ ਕੋਈ ਹੋਈ ਹੋਵੇ ਇੱਥੇ ਤੇ ਵਿੱਚ ਵਿੱਚ ਨਿਗਾਹ ਮਾਰਨੀ ਪੈਂਦੀ ਫਿਰ ਆਪਣੇ ਆਪ ਨਾ। ਫਿਰ ਇਹ ਤਾਂ ਜਿਹੜੀ ਸਬਜ਼ੀ ਆ ਬਸ ਤੀਹ ਕੁ ਦਿਨ ਬਾਅਦ ਐਡਾ, ਤੀਹ ਕੁ ਦਿਨ ਬਾਅਦ ਐਡੀ ਹੋ ਜਾਂਦੀ ਹੈ। ਹੂੰ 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 ਹਾਂ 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 ਓ ਹੋ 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 ਤੋੜੇ ਲੈ ਇਹਨੂੰ ਯਾਰ, ਬਣ ਗਈ ਗੱਲ, ਚਾਰ ਪੰਜ ਕੋਫਤੇ ਬਣ ਗਏ। ਓ ਮੈਂ ਇਹ ਕਿਆ ਦੇਖ ਰਹਾ ਹੂੰ, ਵਾਓ ਕਿੱਡਾ ਲੱਗਿਆ ਪਿਆ ਬਈ, ਕਹਾ ਟੁੱਟ ਜਾ। ਲੈ ਭਾਈ ਬਣ ਗਏ ਘੀਆ ਦੇ ਕੋਫਤੇ। ਹੋਰ ਦੇਖੀਏ ਫਿਰ, ਇਹਨਾਂ ਨੂੰ ਇੱਧਰ ਰੱਖ ਦਈਏ, ਇੱਧਰ ਰੱਖ ਦਈਏ। ਹੋਰ ਨਿਗਾਹ ਮਾਰਾਂ, ਅਰੇ ਘੀਏ ਦੇ ਕੋਫਤੇ ਬਣ ਗਏ, ਹੋਰ ਨਿਗਾਹ ਮਾਰਨ ਦੀ ਲੋੜ ਹੀ ਨਹੀਂ ਹੈ ਆਪਾਂ ਨੂੰ। ਜਿੰਨੀ ਕੁ ਆਪਾਂ ਨੂੰ ਸਬਜ਼ੀ ਚਾਹੀਦੀ ਉਨੀ ਕੁ ਮਿਲ ਗਈ, ਹੋਰ ਤਾਂ ਆਪਾਂ ਨੂੰ ਲੋੜ ਹੀ ਨਹੀਂ ਹੈਗੀ। ਥੋੜ੍ਹੀਆਂ ਤੋੜ ਲਈਆਂ ਮਿਰਚਾਂ ਮੈਂ ਸਵੇਰੇ ਸਵੇਰੇ, ਤਾਜ਼ੀਆਂ ਤਾਜ਼ੀਆਂ ਮਿਰਚਾਂ। ਆਹ ਦਿਖਾਉਂਦਾ ਤੁਹਾਨੂੰ ਮੈਂ, ਉੱਧਰ ਇੱਧਰ ਨੂੰ ਗਲਤ ਆ ਗਏ। ਆਹ ਗਏ ਤਾਜ਼ੇ ਤਾਜ਼ੇ ਮਿਰਚਾਂ। ਇੱਕ ਆਹ ਮੈਂ ਨਾਲ ਲੈ ਲਈ ਘੀਆ ਤੋੜ ਕੇ, ਇਹਦੇ ਵਿੱਚ ਜਾ ਕੇ ਦਿਖਾਊਂਗਾ ਉਹਨੂੰ ਦਵਾਈਆਂ ਵਾਲੇ ਨੂੰ ਵੀ ਕਿਆ ਚੀਜ਼ ਹੈ, ਵੀ ਕਾਹ 'ਤੇ ਇਹ ਇਹਦੇ ਪਰ ਬਿਮਾਰੀ ਪਈ ਜਾਂਦੀ ਹੈ। ਅੱਜ ਇਹ ਵੀ ਚੈੱਕ ਕਰਾਉਂਦੇ ਆ। ਅੱਜ ਆਪਣੀ ਥਾਰ ਵੀ ਮਿਲਣੀ ਹੈ ਬਾਅਦ ਕਿਆ ਹੋਇਆ ਇਹ।
ਅੱਛਾ, ਮੈਂ ਕਿਹਾ ਪਤਾ ਨਹੀਂ ਕਿਆ ਹੋ ਗਿਆ। ਉਹ ਬੀਰ ਵਾਲਾ ਕੈਨ ਗੇੜੇ ਖਾਂਦਾ, ਮੈਂ ਪਤਾ ਨਹੀਂ ਕਿਆ ਹੋ ਗਿਆ। ਤੇ ਅੱਜ ਦੀ ਲਾਈਵ ਵੀਡੀਓ ਆਪਾਂ ਬੰਦ ਕਰਦੇ ਹਾਂ, ਧੰਨਵਾਦ। ਤੇ ਹੁਣ ਆਪਾਂ ਕੱਲ ਦਾ ਬਲੌਗ ਬਣਾਵਾਂਗੇ। ਇਹਦਾ ਪੁੱਛਾਂ ਯਾਰ, ਮੈਂ ਵੀ ਥੋੜੀ ਥੋੜੀ ਮਿੱਟੀ ਲਾਉਣੀ ਹੋਵੇ ਜੇ, ਥੋੜੀ ਥੋੜੀ ਜਿਹੀ, ਜ਼ਿਆਦਾ ਨਹੀਂ, ਥੋੜੀ ਥੋੜੀ। और ठेका करा था बूटों के साथ क्या ऐसे मिट्टी लगाई थी?
नहीं जी, दिहाड़ी पर।
दिहाड़ी पर है?
हाँ जी।
क्या दिहाड़ी चलता है?
पाँच सौ रुपया जी।
पाँच सौ रुपये विद रोटी?
ਰੋਟੀ ਪਾਣੀ ਆਪਣੀ ਜੀ।
ਰੋਟੀ ਪਾਣੀ ਤੁਹਾਡੀ?
ਹਾਂਜੀ।
ਫਿਰ ਤਾਂ ਠੀਕ ਹੈ, ਰੋਟੀ ਤੁਹਾਡੀ ਆਪ ਦੀ, ਪੰਜ ਸੌ ਰੁਪਏ ਠੀਕ ਹੈ ਫਿਰ ਤਾਂ।
ਹਾਂਜੀ ਹਾਂਜੀ।
ਨਹੀਂ ਫਿਰ ਉਹਨੇ ਫਿਰ ਰਾਸ਼ਨ ਚਲੀ ਜਾ, ਉੱਥੇ ਜੇ ਕੰਮ ਪਹੁੰਚ ਜਾਂਦਾ।
ਹਾਂਜੀ ਹਾਂਜੀ ਹਾਂਜੀ।
ਚਲ ਮੈਨੂੰ ਦੱਸਿਓ ਕਿਸੇ ਦਿਨ ਵਿਹਲੇ ਹੋ, ਮੈਂ ਵੀ ਥੋੜੀ ਥੋੜੀ ਮਿੱਟੀ ਲਵਾਉਂਗਾ ਯਾਰ।
ਠੀਕ ਹੈ ਜੀ, ਕੋਈ ਨਹੀਂ ਲਾ।
ਇੱਕ ਦਿਹਾੜੀ ਦੇ ਵਿੱਚ ਨਾ ਮੈਂ ਜ਼ਿਆਦਾ ਨਹੀਂ ਤਾਂ ਜ਼ਿਆਦਾ ਲਾਤੀ ਤੁਸੀਂ ਫਿਰ ਉਹ ਵਿੱਚ ਵਿੱਚ ਭਰ ਦੇਣੀ ਬਸ।
ਹਾਂਜੀ। ਠੀਕ ਹੈ ਜੀ।
ਇੱਕ ਦਿਨ ਲਾਇਓ ਫਿਰ ਮੇਰੇ ਵੀ।
ਠੀਕ।
ਠੀਕ। ਤੇ ਇਹਨੂੰ ਕਿਹਾ ਮੈਂ ਕਿ ਦਿਹਾੜੀ ਭਾਈ ਮੇਰੇ ਵੀ ਲਾ ਦਿਓ, ਥੋੜੀ ਥੋੜੀ ਮਿੱਟੀ 'ਚ ਲਵਾ ਦਵਾਂ ਮੈਂ ਵੀ ਯਾਰ। ਪਿਛਲੀ ਵੀਡੀਓ ਹੁਣ ਜਦ ਮੈਂ ਜਾ ਕੇ ਦੇਖੇ ਨਾ, ਉਹ ਹਿੱਲੇ ਲੱਗਣ ਥੋੜੀ ਵਿੱਚ ਵਿੱਚ ਪੈ ਪੈ ਜਾਵੇ ਇਦਾਂ ਇਦਾਂ ਜ਼ਿਆਦਾ ਲਾਈ ਹੋਈ ਹੈ ਇਹ ਵੀ ਜ਼ਿਆਦਾ ਨਹੀਂ ਲਾਉਣੀ ਹੈਗੀ ਆਪਾਂ ਨੇ। ਧੰਨਵਾਦ ਜੀ ਲਾਈਵ ਵੀਡੀਓ ਦੇਖਣ ਵਾਸਤੇ। ਵੀਡੀਓ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਦੱਸਿਓ ਪਾਕਿਸਤਾਨ ਬਾਰੇ ਵਾਸਤੇ ਕਿਆ ਹੋਣਾ ਚਾਹੀਦਾ, ਤੇ ਵੀਡੀਓ ਨੂੰ ਸ਼ੇਅਰ ਕਰਿਓ ਤਾਂ ਜੋ ਕਿਸੇ ਨਾ ਕਿਸੇ ਨੁਮਾਇੰਦੇ ਪਾਸ ਜਾਵੇ ਤੇ ਉਹ ਸੋਚਣ ਇਸ ਚੀਜ਼ ਬਾਰੇ ਵੀ ਉੱਧਰਲੀ ਸਰਕਾਰ ਨੇ ਕੋਰੀਡੋਰ ਪਰ ਬਹੁਤ ਖਰਚਾ ਕੀਤਾ ਹੋਇਆ, ਅੰਤ ਨਹੀਂ ਕੀਤਾ, ਚੀਜ਼ ਬਣਾਈ ਹੋਈ ਹੈ ਬਾਈ। ਇਸ ਤੇ ਚਲੋ ਗਲਤ ਗਿਆ ਵੀ ਸਾਡੇ ਪਹਿਲੇ ਪਾਤਸ਼ਾਹ ਦੇ ਆ ਜੋਤੀ ਜੋਤ ਸਥਾਨ, ਬਹੁਤ ਕਮਾਲ ਚੀਜ਼ ਬਣਾਈ ਹੋਈ ਹੈ। ਜੇ ਨਹੀਂ ਗਿਆ ਕੋਈ, ਜਾ ਕੇ ਆ ਜ਼ਰੂਰ ਮੇਰਾ ਵੀਰ। ਉਹਦੇ ਚਾਹੁੰਦੇ ਆ ਵੀ ਸਾਡੇ ਕੋਲ ਸੰਗਤ ਆਵੇ, ਦਰਸ਼ਨ ਕਰੇ, ਜਿੱਥੇ ਸਾਡੇ ਮਹਾਰਾਜ ਨੇ ਲਾਸਟ ਆਪਣੀ ਜਰਨੀ ਸਮਾਪਤ ਕੀਤੀ ਹੈ, ਕਿਰਤ ਕਰੋ ਨਾਮ ਜਪੋ ਦਾ ਹੋਕਾ ਲਾਇਆ ਤੇ ਵੰਡ ਕੇ ਛਕੋ, ਉਹ ਚੀਜ਼ ਵੀ ਜਾ ਕੇ ਉੱਥੋਂ ਉਪਦੇਸ਼। ਚਲੋ ਗੱਲਾਂ ਹੋਈ ਨੇ। ਧੰਨਵਾਦ ਜੀ, ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਆਪਣਾ ਜ਼ਰੂਰ ਵਿਚਾਰ ਦਿਓ।